ਚੀਮਾ ਸ਼ੇਰੀਆਂ ਲੁਹਾਰੀਆਂ ਦੀ ਧਰਤੀ ਤੋਂ ਬਿਲੋਂਗ ਕਰਦਾ ਤੇ ਬਹੁਤ ਹੀ ਵਧੀਆ ਜਾਨਵਰ ਨੇ ਵੀਰੇ ਦੇ। ਪੂਰੇ ਮਾਨਤੋਵਾ ਤੋਂ ਇੰਦਰ ਮਾਨ, ਪਿੰਡ ਕਲੋਲ ਤੋਂ ਜੀ ਆਇਆਂ ਨੂੰ ਇੰਦਰ ਮਾਨ ਜੀ। ਤੇ ਗੁਰਮੀਤ ਸਿੰਘ ਜੀ ਮਾਨਸਾ ਤੋਂ ਜੀ, ਜੀ ਆਇਆਂ ਨੂੰ ਗੁਰਮੀਤ ਸਿੰਘ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਕਮੈਂਟ ਕਰਨ ਲਈ। ਤੇ ਮਾਨਸਾ ਤੋਂ ਜਿਹੜੇ ਜੁੜੇ ਹੋਏ ਆ ਵੀਰ ਭਰਾ, ਤੇ ਇਹ ਬਾਜੀ ਬੋਰਗੋ ਹਰਮਾਦੇ ਤੋਂ ਪਿੰਡ ਦਾ ਨਾਮ ਆ, ਇਟਲੀ ਰੋਮਾ, ਜਿਹੜਾ ਰੋਮ ਕਹਿ ਦਿੰਦੇ ਆ ਸ਼ਹਿਰ, ਤੇ ਉੱਥੋਂ ਸਿੱਧਾ ਟੈਲੀਕਾਸਟ ਤੁਹਾਨੂੰ ਦਿਖਾਇਆ ਜਾ ਰਿਹਾ ਹੈ। ਤੇ ਧੰਨ।